ਹਾਂਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਇਹ ਆਪਣਾ ਝੋਨਾ ਉਹ ਆ ਜਿਹੜਾ ਆਪਾਂ ਬਿਨਾਂ ਕੱਦੂ ਕਰੇ ਪਾਣੀ ਛੱਡ ਕੇ ਇਦਾਂ ਹੀ ਲਾਇਆ ਕਿਆਰਿਆਂ ਨੂੰ ਲੇਜ਼ਰ ਕਰਕੇ। ਦਿਖਾਉਂਦੇ ਆ ਤੁਹਾਨੂੰ ਕਿੱਦਾਂ ਦਾ ਖੜਾ ਝੋਨਾ। ਲਓ ਜੀ, ਕਰੋ ਚੈੱਕ। ਇਹ ਉਹ ਝੋਨਾ ਜਿਹੜਾ ਕਣਕ ਵਾਲੇ ਪਲਾਟਾਂ 'ਚ ਆਪਾਂ ਬਿਨਾਂ ਕੱਦੂ ਕਰੇ ਲਾਇਆ ਤੇ ਫਟਾਰਾ ਕਰ ਲਓ ਚੈੱਕ, ਪੂਰਾ ਘੈਂਟ ਆ। ਕੋਈ ਇਹਦੇ ਵਿੱਚ ਕੱਖ ਨਹੀਂ ਹੋਇਆ, ਕੁਛ ਨਹੀਂ ਹੋਇਆ, ਕੋਈ ਕਬਾੜ ਨਹੀਂ ਹੈਗਾ। ਫੁੱਲ ਓਕੇ ਰਿਪੋਰਟ ਆ, ਫੁੱਲ ਕਾਮਯਾਬ ਆ। ਦੇਖ ਲਓ, ਇਹ ਲੱਗਿਆ ਹੋਇਆ ਜੀ ਆਪਣਾ 13-14 ਤਰੀਕ ਦਾ ਤੇ ਅੱਜ 16-17 ਤਰੀਕ, 18 ਹੋਈ ਆ। ਪੂਰਾ ਵਧੀਆ ਤੇ ਪਾਣੀ ਵੀ ਪੂਰਾ ਖੜਾ। ਇਹ ਨਹੀਂ ਹੈਗਾ ਵੀ ਪਾਣੀ ਨਹੀਂ ਖੜਾ, ਪਾਣੀ ਵੀ ਪੂਰਾ ਖੜਾ, ਲਹਿਰਾਂ ਵਹਿਰਾਂ ਮਾਰਦਾ, ਪੂਰਾ ਵਧੀਆ। ਜਿਹੜੇ ਕਿਸਾਨ ਭਰਾਵਾਂ ਕੋਲ ਮੋਟਰ ਦੇ ਉੱਤੇ ਘੱਟ ਪਲਾਟ ਤੇ ਵੱਧ ਪਾਣੀ ਆ, ਉਹ ਜ਼ਰੂਰ ਲੇਜ਼ਰ ਮਾਰ ਕੇ ਤੇ ਆਪਣਾ ਸੁਹਾਗਾ ਮਾਰ ਕੇ ਦੋ ਵਾਰੀ ਕਰਿਆ ਕਰੋ। ਨਾ ਤਾਂ ਕੋਈ ਵੱਟ ਚੋਪੜਨੀ ਆ ਤੇ ਨਾ ਟਰੈਕਟਰ ਲਵੇੜਨਾ। ਪੂਰਾ ਵਧੀਆ। 2 ਦਿਨ ਉਹਨੂੰ ਪਹਿਲਾਂ ਤੁਸੀਂ ਪਾਣੀ ਪਾ ਲਓ, ਪਾਣੀ ਪਾ ਕੇ ਦੇਖ ਲਓ ਚੈੱਕ ਕਰਕੇ। ਜੇ ਤੁਹਾਡਾ ਪਲਾਟ ਪਾਣੀ ਨਹੀਂ ਖਾਂਦਾ ਤਾਂ ਚੁੱਪ ਕਰਕੇ ਇਦਾਂ ਹੀ ਝੋਨਾ ਲਵਾ ਸਕਦੇ ਹੋ। ਬਹੁਤ ਵਧੀਆ ਆਪਣਾ ਤਾਂ 15 ਦੇ 15 ਖੇਤ। ਬਹੁਤ ਵੀਰ ਕਹਿੰਦੇ ਨੇ ਵੀ ਦਿਖਾਇਓ ਸਾਰਾ ਕਮੈਂਟਾਂ ਦੇ ਵਿੱਚ। ਆਹ ਲਓ ਜੀ, ਸਾਰੇ ਪਲਾਟ ਇਦਾਂ ਹੀ ਨੇ, ਪੂਰਾ ਘੈਂਟ ਆ, ਲਹਿਰਾਂ ਵਹਿਰਾਂ ਮਾਰਦਾ। ਆਹ ਕਰ ਲਓ ਦਰਖਤ ਚੈੱਕ ਤੇ ਆਹ ਮੋਟਰਾਂ ਜਿੱਥੇ ਆਪਾਂ ਲਾਉਂਦੇ ਹੁੰਦੇ ਸੀ। ਹੋਰ ਨਹੀਂ ਹੈਗਾ ਕੋਈ ਮਿੱਤਰੋ, ਉਹੀ ਆ। ਬਹੁਤ ਵੀਰਾਂ ਨੇ ਕਹਿਣਾ ਹੋਰ ਦਿਖਾਤਾ ਜਾਂ ਕੁਛ ਵੀ, ਉਹੀ ਝੋਨਾ, ਉਹੀ ਪਲਾਟ ਨੇ, ਪੂਰਾ ਵਧੀਆ। ਆਪਾਂ ਨੂੰ ਤਾਂ ਪੂਰੀ ਸੰਤੁਸ਼ਟੀ ਆ ਮਿੱਤਰੋ। ਫਟਾਰਾ ਪੂਰਾ, ਰੰਗ 'ਚ ਕੋਈ ਫਰਕ ਨਹੀਂ, ਬੂਝੇ 'ਚ ਕੋਈ ਫਰਕ ਨਹੀਂ, ਪੂਰਾ ਵਧੀਆ ਖੜਾ ਐਨ ਸਿਰਾ ਗੱਲਬਾਤ ਆ। ਕੱਖ ਨਹੀਂ ਕੋਈ ਹੋਇਆ, ਕੋਈ ਵੱਟ ਤੇ ਨਹੀਂ ਹੈਗਾ, ਵੱਟ ਸਾਫ਼ ਹੈ। ਕੋਈ ਵੱਟ ਆਪਾਂ ਨੇ ਚੋਪੜੀ ਨਹੀਂ ਹੈਗੀ ਵੀ ਬੰਦਿਆਂ ਲਾ ਕੇ ਮਿੱਟੀ ਲਾਉਣੀ ਪੈਂਦੀ ਹੈ। ਓਕਣੇ ਜਿੰਦੇ ਨਾਲ ਵੱਟਾਂ ਕੱਢ ਕੇ ਮੋਟੀਆਂ, ਬਸ ਓਕਣੇ ਝੋਨਾ ਲਵਾਤਾ ਸੀਗਾ। ਜਰੂਰ ਮਿੱਤਰੋ ਦੇਖਿਓ ਕਰਕੇ 2-2, 4-4 ਕਿੱਲੇ। ਬਾਕੀ ਤੁਹਾਨੂੰ ਐਂਡ ਤੱਕ ਦਿਖਾਉਂਦੇ ਰਵਾਂਗੇ, ਝਾੜ ਵੀ ਦੱਸਾਂਗੇ, ਸਾਰਾ ਕੁਝ ਦੱਸਾਂਗੇ। ਵੀਡੀਓ ਜਰੂਰ ਦੇਖਿਓ, ਭਰਾਵਾਂ ਤੱਕ ਸ਼ੇਅਰ ਵੀ ਕਰਿਓ।
ਮੋਟਰਾਂ ਚੱਲੀ ਜਾਂਦੀਆਂ ਨੇ ਤੇ ਪਾਣੀ ਨਾਲੇ ਦੂਸਰੀ ਕੱਦੂ ਵਾਲੇ ਨਾਲੋਂ 1-2% ਕਹਿ ਸਕਦੇ ਆ ਵੀ ਪਾਣੀ ਵੱਧ ਖਾਂਦਾ ਹੋਊ, ਨਹੀਂ ਸੇਮ ਆ। ਯਾਨੀ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਈ, ਕਦੇ ਖੇਤ ਸੁੱਕਾ ਨਹੀਂ ਹੋਇਆ ਵੀ ਖਾਲੀ ਹੋ ਗਿਆ ਅੱਜ ਪਾਣੀ ਕੰਨੀਓ ਹੈ ਹੀ ਨਹੀਂਗਾ। ਜਿੰਨਾ ਆਮ ਦੂਏ ਝੋਨੇ 'ਚ ਪਾਣੀ ਹੁੰਦਾ, ਉਨਾ ਹੀ ਪਾਣੀ ਹੁੰਦਾ। ਬਹੁਤ ਵਧੀਆ ਰਿਜ਼ਲਟ ਹੈ, ਸਿਰਾ ਗੱਲਬਾਤ ਲੱਗੀ ਆਪਾਂ ਨੂੰ ਮਿੱਤਰੋ। ਗੱਲ ਮੁਕਾਓ ਤੁਸੀਂ, ਆਪਾਂ ਤਾਂ ਜਿਹੜੇ ਖੇਤ ਕਣਕ ਵਾਲੇ ਹੋਣਗੇ ਜ਼ਰੂਰ ਲਾਵਾਂਗੇ ਹੀ ਲਾਵਾਂਗੇ। ਧੰਨਵਾਦ ਜੀ। ਇਹਦੇ ਵਿੱਚ ਮਿੱਤਰੋ ਆਪਾਂ ਨੇ ਸਿਰਫ ਤਿੰਨ ਯੂਰੀਏ ਤੇ ਕੱਖਾਂ ਵਾਲੀ ਦਵਾ ਤੇ ਹੋਰ ਕੁਝ ਨਹੀਂ ਪਾਇਆ, ਤੇ ਐਂਡ ਤੇ ਤੀਸਰੇ ਯੂਰੀਏ ਨਾਲ ਸਿਰਫ ਰੀਜੈਂਟ ਪਾਈ ਆ ਆਪਾਂ ਨੇ 8 ਕਿਲੋ ਕਿੱਲੇ ਦੀ, ਹੋਰ ਕੁਝ ਵੀ ਨਹੀਂ ਪਾਇਆ। ਕੋਈ ਪਹਿਲਾਂ ਨਹੀਂ ਕੁਝ ਪਾਇਆ, ਜਿਹੜਾ ਥੱਲੇ ਜਿਮਸਨ ਪਾਇਆ ਤੀ ਉਹੀ ਆ। ਤੇ ਓਕੇ ਨੇ ਜੀ ਰਿਪੋਰਟਾਂ। ਜਿਮਸਨ ਮਿੱਤਰੋ ਤਾਂ ਪਾਇਆ ਸੀ ਕਿਉਂਕਿ ਇਹ ਸਾਰੇ ਪਲਾਟ ਆਪਣੇ ਕਲਰੀ ਵਾਲੇ ਨੇ, ਕਲਰ ਦੀ ਸ਼ਿਕਾਇਤ ਹੈ ਇਹਦੇ ਵਿੱਚ, ਇਸ ਕਰਕੇ ਪਾਉਣਾ ਪੈਂਦਾ। ਤੇ ਆਪਣੇ ਮਨ ਨੂੰ ਪੂਰਾ ਵਧੀਆ ਓਕੇ ਆ ਰਿਪੋਰਟ, ਘੈਂਟ ਆ, ਤਸੱਲੀ ਆ। ਬਾਕੀ ਹੁਣ ਸਿਰੇ ਤੱਕ ਦੇਖਦੇ ਆ ਕਿੱਦਾਂ ਦਾ ਰਹਿੰਦਾ ਰਿਜ਼ਲਟ। ਹੁਣ ਤੱਕ ਤਾਂ ਓਕੇ ਨੇ ਜੀ ਰਿਪੋਰਟਾਂ। ਆਹ ਲੱਗਿਆ ਵਾ ਮੱਕੀ ਵਾਲੇ ਪਲਾਟਾਂ ਦਾ, ਇਹਨੂੰ ਦੋ ਰੇਹ ਲੱਗੇ ਨੇ। ਜਿੱਦਾਂ ਜਿੱਦਾਂ ਮੱਕੀ ਕੱਟੀ ਆ ਤੇ ਉੱਦਾਂ ਉੱਦਾਂ ਝੋਨਾ ਲੱਗਿਆ ਵਾ। ਤੇ ਆਹ ਪਨੀਰੀ ਵਾਲੀ ਜਗ੍ਹਾ ਵਿਚਾਲੇ ਜਿਹੜੀ ਪੀਲੀ ਪੀਲੀ ਝਾਕਦੀ ਆ, ਇਹ ਪਨੀਰੀ ਵਾਲੇ ਦੇ ਨਾਲ ਆਹ ਪਲਾਟ ਲੱਗਿਆ ਹੋਇਆ ਫਿਰ ਪੂਰੇ। ਆਹ ਔਰ ਇਹਨੂੰ ਰਾਹ ਰੱਖਿਆ ਦੀ ਆ ਜਿਹੜਾ ਵਿਚਾਲੇ ਨੀਵਾਂ ਜਿਹਾ ਝਾਕਦਾ ਸਿਰੇ ਤੱਕ। ਲਓ ਜੀ ਮਿੱਤਰੋ, ਨੂਰ ਮਹਿਲ ਖੜੇ ਆ ਆਪਾਂ, ਟਰਾਲੀ PSS ਇਹ ਹੈਗੀ ਆ ਜੀ ਆਪਣੇ ਰਾਜੇ ਬਾਈ ਦੀ, ਤਿਆਰ ਹੋ ਰਹੀ ਆ, ਟੇਪ ਟੂਪ ਲੱਗਣੀ ਆ ਇਹਨੂੰ। ਮਿਲੋ ਰਾਜਾ ਬਾਈ, ਗੁਰੀ ਬਾਈ ਤੇ ਗੱਗੀ ਬਾਈ। ਪਹੁੰਚੇ ਆ ਵਰਕਸ਼ਾਪ 'ਚ। ਤੇ ਹੈਰੋਂ ਦੇਖੋ ਕੱਦੂ ਵਾਲੀ ਇਹ ਕਿਵੇਂ ਤਿਆਰ ਕਰਦੇ ਨੇ ਉਰੇ। ਬਿਲਗੇ ਦੀਆਂ ਤੋਂ ਗਾਹਾਂ ਨੂਰ ਮਹਿਲ ਦੀਆਂ ਹੈਰੋਆਂ ਨੇ ਇਹ, ਦੇਖੋ ਬਹੁਤ ਹੈਵੀ ਫਰੇਮ ਦੇ ਵਿੱਚ ਤਿਆਰ ਕੀਤੀਆਂ ਹੋਈਆਂ ਨੇ। ਮਗਰ ਫੱਟਾ ਲੱਗੂ ਇਹਦੇ, ਮੈਨੂੰ ਲੱਗਦਾ ਰੂਟਾਵੇਟਰ ਵਾਲਾ।
ਹੈਰੋਂ ਵੀ ਬਣਾਉਂਦੇ ਨੇ ਤੇ ਆਹ ਡੀਜ਼ਲ ਵਾਲੀ ਟੈਂਕੀ ਵੀ ਇਹਦੀ ਆ ਰਾਜੇ ਦੀ। ਇਹਨੂੰ ਵੀ ਲਾਉਣੇ ਨੇ ਸਟਿੱਕਰ ਸਟੂਕਰ। ਸਾਰੇ ਇੰਪਲੀਮੈਂਟ ਬਣਾਉਂਦੇ ਨੇ ਤਕਰੀਬਨ ਇਹ ਸਾਰੇ ਹੀ ਜਿੰਨੇ ਵੀ ਹੈਗੇ। ਆਹ ਦੇਖੋ ਹੈਰੋਂ ਖੜੀ ਆ, ਆਹ ਖੜੀ ਆ ਵੱਡੀ ਹੈਰੋਂ। ਲਓ ਜੀ, ਪੰਪ ਘਰੇ ਹੀ ਚੱਲਿਆ ਹੁਣ ਰਾਜੇ ਬਾਈ ਦੇ। ਡੀਜ਼ਲ ਵਾਲੀ ਗੰਨ ਗੁੰਨ ਸਭ ਕੁਛ ਰੀਡਿੰਗ ਵਾਲਾ। ਬਹੁਤ ਵਧੀਆ ਗੱਲ ਹੈ, ਇਹਦੇ ਨਾਲ ਤੇਲ ਨਹੀਂ ਡੁੱਲਦਾ ਹੈਗਾ। ਫੁੱਲ ਘੈਂਟ ਗੱਲ। ਕਿੰਨੇ ਦੀ ਬਣੀ ਆ ਇਹ ਟੈਂਕੀ?
2.5 ਲੱਖ।
2.5 ਲੱਖ ਦੀ? ਟਾਇਰ ਟੱਪਾ ਪਾ ਕੇ। ਕਿੰਨੇ ਹਜ਼ਾਰ ਲੀਟਰ ਦੀ ਆ?
5।
5000 ਲੀਟਰ ਦੀ ਬਣਾਤੀ। ਹਲੇ ਕੰਮ ਰਹਿੰਦਾ ਟੇਪ ਟੂਪ ਦਾ। ਲਓ ਜੀ, ਲਿਫਟ ਵਾਲੀ ਹੈਰੋਂ ਚੈੱਕ ਕਰੋ, ਬਿਨਾਂ ਪੇਂਟ ਤੋਂ। ਕੁਆਲਿਟੀ ਚੈੱਕ ਕਰੋ।
ਟਾਈਮ ਵੀ ਆ ਕੰਮ ਉਹਦੇ ਮਗਰ 20-25 ਦੇ।
ਲਓ ਜੀ, ਲਾਈਟਾਂ ਲੂਟਾਂ ਮਚਾਤੀਆਂ ਤੇ ਸਟਿੱਕਰ ਲੱਗਣ ਲੱਗ ਗਏ। ਮੁਬਾਰਕਾਂ ਰਾਜੇ ਨੂੰ ਜਨਮ ਦਿਨ ਦੀਆਂ ਤੇ ਜਨਮ ਦਿਨ ਦੇ ਤੋਹਫੇ ਦੀਆਂ। ਟਰਾਲੀ ਲੈਤੀ ਜਨਮ ਦਿਨ ਵਾਲੇ ਦਿਨ ਲਾਣੇਦਾਰ ਨੇ। ਇਹ ਗਿਫਟ ਦਿੱਤਾ ਰਾਜੇ ਨੂੰ,
ਬਰਥਡੇ
ਬਰਥਡੇ ਗਿਫਟ। ਰੂਟਾਵੇਟਰ ਵੀ ਤਿਆਰ ਕਰਦੇ ਨੇ ਮਿੱਤਰੋ। ਆਹ ਪਏ ਨੇ ਜਿੰਦਿਆਂ ਦੇ, ਵੱਟਾਂ ਕੱਢਣ ਦੇ ਜੁਗਾੜ। ਹਾਂਜੀ, ਮਸ਼ੀਨ ਦੀ ਚੱਲਦੀ ਹੈ ਜੀ ਸਫਾਈ। ਬਹੁਤ ਗਾਰਾ ਚਿੰਬੜਦਾ ਟਰੈਕ ਨੂੰ। ਫੋਰਮੈਨ ਲੱਗਿਆ ਹੋਇਆ।
ਮੌਸਮ ਮਿੱਤਰੋ ਅੱਜ ਫੇਰ ਖਰਾਬ ਹੋ ਗਿਆ। ਸਫਾਈ ਚੱਲਦੀ ਹੈ ਤੇ ਆਹ ਰੂਲੇ ਵਾਲਾ ਬੈਰਿੰਗ ਪਾਉਣਾ ਪਰਲੇ ਪਾਸੇ ਦਾ, ਬੈਰਿੰਗ ਢਿੱਲਾ ਪੈ ਗਿਆ। ਇਹ ਕਹਿੰਦਾ ਰਾਤ ਥੋੜ੍ਹਾ ਜਿਹਾ ਟਰੈਕ ਲੈ ਗਿਆ ਸੀ। ਰਾਤ ਆਏ ਨੇ 2 ਵਜੇ, 2:30 ਵਜੇ। ਕੈ ਵਜੇ ਪਿਆ? ਕੈ ਵਜੇ ਪਿਆ ਤੂੰ ਫਿਰ?
ਮੈਂ 3 ਵਜੇ।
3 ਵਜੇ ਪਿਆ। ਫੋਰਮੈਨ।
5:30 ਫੇਰ ਉੱਠ ਖੜ੍ਹੇ।
5:30 ਕਹਿੰਦਾ ਮੈਂ ਫੇਰ ਉੱਠ ਖੜ੍ਹਿਆ। ਜਦਾਂ ਹੀ ਸਫਾਈ ਤੇ ਚੱਲਦਾ।